ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਹੂੰ।
ਕਿਉਂਕਿ ਇਸ ਤਰ੍ਹਾਂ ਦਾ ਨਾ ਅੱਜ ਤੱਕ ਗਾਣਾ ਇਸ ਤਰ੍ਹਾਂ ਦਾ ਨਹੀਂ ਆਇਆ ਸੀ।
ਮਕਬੂਲ ਹੀ।
ਮੈਂ 2011 ਤੋਂ ਮਤਲਬ ਕਿ ਭਰਤੀ ਹਾਂ, ਪੁਲਿਸ ਦੇ ਵਿੱਚ ਸੀਗਾ, ਅਤੇ ਮੈਨੂੰ ਵੀ ਇਸ ਤਰ੍ਹਾਂ ਦਾ ਗਾਣਾ ਸੀਗਾ ਚਾਹੀਦਾ ਵੀ ਮੈਂ ਇੱਦਾਂ ਦਾ ਹੀ ਗਾਣਾ ਲੈ ਕੇ ਆਵਾਂ।
ਓਕੇ, ਭਰਤੀ ਹੋ ਜੀ। ਜ਼ਿੰਦਗੀ ਦਾ ਪਹਿਲਾ ਗਾਣਾ ਸੀ ਇਹ ਜਾਂ ਫਿਲਮ?
ਹਾਂਜੀ ਹਾਂਜੀ, ਇਹ ਮੇਰਾ ਪਹਿਲਾ ਗਾਣਾ ਸੀਗਾ ਜੀ।
ਓਕੇ।
ਜੇ ਨਾ ਮੈਂ ਮਤਲਬ ਇਹ ਗਾਣਾ ਕਰ ਸਕਿਆ ਜਾਂ ਮੈਂ ਇਸ ਫੀਲਡ ਦੇ ਵਿੱਚ ਆ ਸਕਿਆ ਤਾਂ ਮੈਂ ਪੰਜਾਬ ਪੁਲਿਸ ਦੇ ਮਤਲਬ ਕਿ ਪੰਜਾਬ ਪੁਲਿਸ ਦੇ ਕਰਕੇ ਹੀ ਮੈਂ ਇਸ ਪਾਸੇ ਆਇਆ।
ਬਲਬੂਤੇ ਦੇ।
ਸਾਨੂੰ ਦੱਸਣਾ ਪੈਂਦਾ ਇਹ ਵੀ ਮੇਰਾ ਗਾਣਾ, ਲੋਕਾਂ ਨੂੰ ਨਹੀਂ ਪਤਾ।
ਹਾਂ।
ਬਹੁਤ ਪੇਜਾਂ 'ਤੇ ਸ਼ੇਅਰ ਹੋਇਆ ਵੀ ਗਾਉਣ ਵਾਲੇ ਦਾ ਔਰ ਗੀਤਕਾਰ ਦਾ ਤਾਂ ਪਤਾ ਨਹੀਂ, ਪਰ ਗਾਣਾ ਬਹੁਤ ਬਾਕਮਾਲ ਹੈ।
ਹਾਂਜੀ ਹਾਂਜੀ। ਹਾਂ ਜੀ।
ਪਿਛਲੇ ਸਾਲ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਅਤੇ ਚਲੋ ਉਹਨਾਂ ਨੇ, ਪਰ ਉਹਨਾਂ ਨੇ ਕੁਦਰਤ ਦੇ ਰੰਗ 2 ਗਾਣਾ ਆਡੀਓ ਸੁਣ ਲਈ ਸੀਗੀ, ਉਹਨਾਂ ਨੇ ਹਰੀ ਝੰਡੀ ਦੇ ਤੀ ਸਾਨੂੰ।
ਓ ਮਾਈ ਗॉड। ਹੂੰ। ਅੱਛਾ,
ਅੱਛਾ ਵੀ ਮੇਰਾ ਨਾਮ, ਹਾਂ
ਨਾਮ ਦੱਸੋ ਆਪਣਾ। ਬਿਲਕੁਲ ਜੀ, ਨਾਮ ਤੁਹਾਡਾ ਪੂਰਾ ਨਾਮ ਕੀ ਹੈ, ਕਿਉਂਕਿ ਲੋਕ ਜਾਣਨ ਤੁਹਾਨੂੰ ਨਾਮ।
ਸੁੱਖਾ ਜੀ, ਮੇਰਾ ਨਾਮ ਆ ਸ਼ਫਾਕ ਮੁਹੰਮਦ, ਔਰ ਜੋ ਮੇਰਾ ਗਾਣੇ ਦੇ ਵਿੱਚ ਨਾਮ ਆ ਉਹ ਆ ਮੇਰਾ ਅਸ਼ਫਾਕ ਮਲਿਕ।
ਜੀ। ਓਕੇ।
ਕੁਦਰਤ ਦੇ ਰੰਗ ਗਾਣਾ ਅਸ਼ਫਾਕ ਮਲਿਕ ਦੇ ਨਾਂ 'ਤੇ
ਹੂੰ। ਤੁਹਾਡੇ ਕੁਦਰਤ ਦੇ ਰੰਗ ਤੋਂ ਕੋਈ ਨਹੀਂ ਪਛਾਣੂਗਾ।
ਜੀ।
ਅੱਛਾ, ਜੇ ਸਰਚ ਕਰਨਾ ਹੋਵੇ YouTube ਤੇ ਕੁਦਰਤ ਦੇ ਰੰਗ ਭਰੇ
ਹਾਂਜੀ ਹਾਂਜੀ, ਤਾਂ ਪਹਿਲੇ ਨੰਬਰ 'ਤੇ ਆਪਣਾ ਗਾਣਾ ਆਉਂਦਾ ਜੀ।
ਤੇ ਗਾਣਾ ਲੋਕ ਸੁਣਨਗੇ ਉਸ ਆਵਾਜ਼ ਦੇ ਵਿੱਚ ਤਾਂ ਪਛਾਣਨਗੇ।
ਜੀ
ਸਟਾਰਟਿੰਗ ਆਪਾਂ ਉੱਥੋਂ ਕਰੀ। ਚਲੋ ਜੀ, ਫਿਰ ਦੱਸੋ ਬੋਲ ਕੀ ਨੇ ਜੀ।
ਜੀ। ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।
ਹੂੰ। ਕਿਆ ਬਾਤ ਹੈ, ਕਿਆ ਬਾਤ ਹੈ ਸ਼ਫੀਕ ਜੀ।
Thank you ਜੀ।
ਅਸੀਂ ਹਰ ਰੋਜ਼ ਇਹ ਗਾਣਾ ਟ੍ਰੈਂਡਿੰਗ ਦੇ ਵਿੱਚ, ਰੀਲਾਂ ਦੇ ਵਿੱਚ ਦੇਖਦੇ ਹਾਂ, ਅੱਜ ਦੇ ਨਹੀਂ। ਇਹ ਗਾਣਾ ਕਦੋਂ ਰਿਕਾਰਡ ਹੋਇਆ, ਕਦੋਂ ਲਾਂਚ ਕੀਤਾ, ਕਦੋਂ ਰਿਲੀਜ਼ ਹੋਇਆ?
ਜੀ ਸੁੱਖਾ ਜੀ, ਇਹ ਗਾਣਾ 2018 ਦੇ ਵਿੱਚ ਰਿਕਾਰਡ ਹੋਇਆ ਸੀਗਾ।
ਜੀ
ਜੱਸ ਰਿਕਾਰਡ ਕੰਪਨੀ ਦੇ ਵੱਲੋਂ ਇਹ ਗਾਣਾ ਰਿਲੀਜ਼ ਕੀਤਾ ਗਿਆ ਸੀ ਅਤੇ ਇਹ ਗਾਣਾ ਅਸੀਂ ਦੋ ਸਿੰਗਰਾਂ ਨੇ ਗਾਇਆ।
ਜੀ। ਹਾਂ, ਤੁਹਾਡੇ ਨਾਲ ਦੋ ਵਿਅਕਤੀ ਨੇ।
ਹਾਂਜੀ ਹਾਂਜੀ ਹਾਂਜੀ, ਇੱਕ ਤਾਂ ਇਹ ਮੈਂ ਗਾਇਆ ਅਸ਼ਫਾਕ ਮਲਿਕ, ਇੱਕ ਮੁੰਡਾ ਆਰਿਫ ਖਾਨ।
ਹੂੰ। ਅੱਛਾ।
ਆਰਿਫ ਖਾਨ ਪੰਜਾਬੀ ਸਿੰਗਰ ਫਿਰੋਜ਼ ਖਾਨ ਜੀ ਦੇ ਉਹਨਾਂ ਦੇ ਭਤੀਜਾ ਨੇ।
ਓਕੇ ਓਕੇ।
ਅਸੀਂ ਦੋਨਾਂ ਨੇ ਇਹ ਗਾਣਾ ਗਾਇਆ। ਅਤੇ
ਮਤਲਬ ਕਹਿ ਸਕਦੇ ਹਾਂ ਗਾਉਣ ਵਾਲਿਆਂ ਦੇ ਇੱਕ ਚੰਗੇ ਘਰਾਣੇ ਦੇ ਵਿੱਚੋਂ ਆ।
ਹਾਂਜੀ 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 ਹਾਂਜੀ, ਗਾਉਣ ਵਾਲੇ ਚੰਗੇ ਘਰਾਣੇ ਦੇ ਵਿੱਚੋਂ ਨੇ।
ਹਾਂਜੀ ਹਾਂਜੀ। ਕਿਵੇਂ ਮੁਲਾਕਾਤ ਹੋਈ ਤੁਹਾਡੀ, ਉਹਨਾਂ ਤੋਂ ਸਿੱਖਿਆ ਜਾਂ ਤੁਸੀਂ ਕਿਵੇਂ ਹੋਇਆ ਸਾਰਾ ਕੁਝ?
ਸੁੱਖਾ ਜੀ, ਮੇਰੇ ਜੋ ਇਸ ਗਾਣੇ ਦੇ ਰਾਈਟਰ ਨੇ, ਦਲਬਾਰਾ ਛਪਾਰ ਪਿੰਡ ਆ, ਛਪਾਰ ਦਾ ਮੇਲਾ ਸੁਣਿਆ ਹੋਣਾ ਤੁਸੀਂ, ਬਹੁਤ ਮਸ਼ਹੂਰ ਮਸ਼ਹੂਰ ਮੇਲਾ ਛਪਾਰ ਦਾ, ਅਤੇ ਉਹ ਮੇਲੇ ਵਾਲਾ ਪਿੰਡ ਆ ਛਪਾਰ।
ਜੀ। ਹਾਂ, ਬਹੁਤ ਪ੍ਰਸਿੱਧ। ਹਾਂਜੀ ਹਾਂਜੀ। ਜੀ
ਅਤੇ ਇਹ ਦਲਬਾਰਾ ਅਤੇ ਮੈਂ ਅਸੀਂ ਇਕੱਠੇ ਪੜ੍ਹਦੇ ਸੀਗੇ, ਕਲਾਸਮੇਟ ਆ ਅਸੀਂ।
ਜੀ।
ਇਹਨਾਂ ਦਾ ਮੈਨੂੰ ਫੋਨ ਆਇਆ ਵੀ ਮੈਂ ਕੁਦਰਤ ਦੇ ਰੰਗ ਗਾਣਾ ਲਿਖਿਆ, ਅਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਰਿਫ ਸੀਗਾ, ਅਤੇ ਇਹਨਾਂ ਨੇ ਆਰਿਫ ਨਾਲ ਗੱਲ ਕਰੀ ਤਾਂ ਅਸੀਂ ਦੋਨਾਂ ਨੇ ਇਹ ਗਾਣਾ, ਜਦੋਂ ਮੈਂ ਗਾਣਾ ਸੁਣਿਆ ਤਾਂ ਮੈਨੂੰ ਬੜਾ ਅੱਛਾ ਲੱਗਿਆ, ਬੜੇ ਵਧੀਆ ਬੋਲ ਲੱਗੇ।
ਕੀ ਬਾਤ ਹੈ। ਅੱਛਾ, ਮਤਲਬ ਖਿੱਚ ਜੀ ਪਈ ਵਾਕਈ ਯਾਰ, ਕੁਦਰਤ ਦੀ ਗੱਲ ਹੋ ਰਹੀ ਆ, ਕੁਦਰਤ ਦੀ ਮਾਰ ਦੀ ਗੱਲ ਹੋ ਰਹੀ ਆ।
ਹਾਂਜੀ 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 ਹਾਂਜੀ। ਜੀ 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 ਜੀ, ਕਿਉਂਕਿ ਇਸ ਤਰ੍ਹਾਂ ਦਾ ਨਾ ਅੱਜ ਤੱਕ ਗਾਣਾ ਇਸ ਤਰ੍ਹਾਂ ਦਾ ਨਹੀਂ ਆਇਆ ਸੀਗਾ।
ਮਕਬੂਲ ਹੀ ਨਹੀਂ ਹੋਇਆ। ਸ਼ਫੀਕ ਜੀ, ਇੱਕ ਵੱਡੀ ਗੱਲ ਦੱਸਦਾ, ਅੱਜ ਤੱਕ ਨਾ ਲੋਕਾਂ ਦਾ ਇਹੀ ਰਿਹਾ, ਖਾਸ ਕਰਕੇ ਸਿੰਗਰਾਂ ਦਾ, ਕਿ ਜੇਕਰ ਉਹ ਚੰਗਾ ਲਿਖਦੇ ਨੇ, ਚੰਗਾ ਗਾਉਂਦੇ ਨੇ, ਤਾਂ ਚੰਗਾ ਰਿਸਪੌਂਸ ਨਹੀਂ ਆਉਂਦਾ, ਲੋਕ ਚੰਗੇ ਨੂੰ ਪਸੰਦ ਨਹੀਂ ਕਰਦੇ।
ਜੀ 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 ਜੀ
ਔਰ ਮੈਂ ਦੱਸਦਾ ਵਾਂ, ਜਿਹੜੇ ਲੋਕ ਇਹ ਗੱਲਾਂ ਕਹਿੰਦੇ ਨੇ ਨਾ, ਤਾਂ ਉਹ ਸ਼ਖਸੀਅਤ ਇਹ ਬੈਠੇ ਨੇ ਜਿਨ੍ਹਾਂ ਨੇ ਕੁਦਰਤ ਦੇ ਰੰਗਾਂ ਨੂੰ ਮਕਬੂਲੀਅਤ ਇੰਨੀ ਜ਼ਿਆਦਾ ਦਿੱਤੀ ਆ, ਮਿਲੀ ਆ, ਕਿ ਉਹ ਗਾਣਾ ਅੱਜ ਵੀ 2018 ਤੋਂ ਲੈ ਕੇ 2025 ਤੱਕ ਟ੍ਰੈਂਡਿੰਗ ਚੱਲ ਰਿਹਾ।
ਜੀ।
ਜਦ ਵੀ ਕੋਈ ਆਫਤ ਦੀ ਗੱਲ ਹੁੰਦੀ ਆ, ਕੁਦਰਤ ਦੀ ਮਾਰ ਗੱਲ ਹੁੰਦੀ ਆ, ਤਾਂ ਬਾਖੂਬੀ ਆਪਾਂ ਉਹ ਗਾਣਾ ਜਿਹੜਾ ਹੈਗਾ ਆਪਣੇ ਆਪਣੇ ਮੋਬਾਈਲਾਂ ਦੀ ਸਕਰੀਨ ਤੇ ਜ਼ਰੂਰ ਸੁਣਦੇ ਹਾਂ ਤੇ ਦੇਖਦੇ ਹਾਂ। ਮੇਰੇ ਖਿਆਲ YouTube ਤੇ ਜੋ ਅਸਲੀ ਗਾਣਾ ਪਿਆ, ਉਹ ਤਾਂ ਸ਼ਾਇਦ ਲੋਕਾਂ ਨੇ ਨਹੀਂ ਵੇਖਿਆ, ਕਿਉਂਕਿ ਜੇ ਉਹ ਲੋਕ ਗਾਣਾ ਵੇਖ ਲੈਂਦੇ ਤਾਂ ਸ਼ਾਇਦ ਸ਼ਫਾਕ ਮੁਹੰਮਦ ਜੀ ਨੂੰ ਵੀ ਮਕਬੂਲ ਹੋਣਾ ਪੈਂਦਾ, ਕਿਉਂਕਿ ਲੋਕ ਜਾਣਦੇ ਨਹੀਂ, ਗਾਣੇ ਨੂੰ ਜਾਣਦੇ ਨੇ, ਸੁਣਦੇ ਨੇ, ਚੰਗਾ ਲਾਈਕ ਸ਼ੇਅਰ ਕਰਦੇ ਨੇ, ਪਰ ਅਸਲ ਜੋ ਗਾਣਾ ਇਹਨਾਂ ਦਾ ਸ਼ਾਇਦ ਉਹ ਲੋਕਾਂ ਨੂੰ ਨਹੀਂ ਮਿਲਿਆ। ਤਾਂ YouTube ਤੇ ਜਾ ਕੇ ਤੁਸੀਂ ਕੁਦਰਤ ਦੇ ਰੰਗ ਭਰੋ, ਸਰਚ ਕਰੋ ਤੇ ਤੁਹਾਨੂੰ ਸ਼ਫਾਕ ਮੁਹੰਮਦ ਜੀ ਦਾ ਇਹ ਗਾਣਾ ਮਿਲ ਜਾਏਗਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜਦ ਤੁਸੀਂ ਸੁਣਿਆ ਤਾਂ ਚੰਗਾ ਲੱਗਿਆ, ਫਿਰ ਕੋਸ਼ਿਸ਼ ਕੀਤੀ ਰਿਲੀਜ਼ ਕਰਨ ਦੀ?
ਜੀ। ਹਾਂਜੀ ਹਾਂਜੀ, ਜਦੋਂ ਸੁਣਿਆ ਤਾਂ ਮੈਨੂੰ ਬੜਾ ਵਧੀਆ ਲੱਗਿਆ। ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕਰੀ ਤਾਂ ਮੇਰੇ ਫਾਦਰ ਸਾਹਿਬ, ਹਾਂਜੀ ਹਾਂਜੀ, ਮੈਂ 2011 ਤੋਂ ਮਤਲਬ ਕਿ ਭਰਤੀ ਹਾਂ, ਪੁਲਿਸ ਦੇ ਵਿੱਚ ਸੀਗਾ, ਅਤੇ ਮੈਨੂੰ ਵੀ ਇਸ ਤਰ੍ਹਾਂ ਦਾ ਗਾਣਾ ਸੀਗਾ ਚਾਹੀਦਾ ਵੀ ਮੈਂ ਇੱਦਾਂ ਦਾ ਹੀ ਗਾਣਾ ਲੈ ਕੇ ਆਵਾਂ।
ਜੀ। ਉਦੋਂ ਪੁਲਿਸ 'ਚ ਤੇ ਤੁਸੀਂ ਉਦੋਂ ਵੀ? ਓਕੇ, ਭਰਤੀ ਹੋ ਜੀ। ਇਸ ਤੋਂ ਪਹਿਲਾਂ ਕਦੇ ਗਾਣਾ ਗਾਇਆ, ਰਿਕਾਰਡ ਹੋਇਆ ਸੀ?
ਸੁੱਖਾ ਜੀ, ਮੈਂ ਚੌਥੀ ਕਲਾਸ ਤੋਂ ਗਾਉਂਦਾ, ਮੈਂ ਜ਼ੋਨ ਲੈਵਲ 'ਤੇ ਸਰਟੀਫਿਕੇਟ ਲਏ ਨੇ, ਅਤੇ ਮੇਰਾ ਪਹਿਲਾਂ ਤੋਂ ਬਚਪਨ ਤੋਂ ਰੁਝਾਨ ਇੱਧਰ ਸੀਗਾ।
ਅੱਛਾ, ਕੀ ਬਾਤ ਹੈ। ਕੋਈ ਖਾਨਦਾਨ 'ਚ ਹੈ ਕੋਈ ਇਦਾਂ ਦਾ ਤੁਹਾਡਾ?
ਮੇਰੇ ਨਾਨਾ ਜੀ ਗਾਉਂਦੇ ਸੀਗੇ।
ਅੱਛਾ, ਨਾਨਾ ਜੀ ਤੇ।
ਹਾਂਜੀ ਹਾਂਜੀ ਹਾਂਜੀ।